ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਜਿਹੜੀ ਖਰੀਦਦਾਰੀ ਕਰਿਆ ਕਰੋ, ਬਾਅਦ 'ਚ ਕਿਸੇ ਨੂੰ ਕੋਈ ਲਾਂਭਾ ਨਾ ਦਿਆ ਕਰੋ। ਠੀਕ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਭਾਈਕੇ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਲੱਗਦੀ ਪੱਟੀ, ਬਾਈ ਗੁਰਪ੍ਰੀਤ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਲੈ ਕੇ ਦਿੰਦੇ ਆ, ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਕਰਦੇ ਹਾਂ ਗੱਲਬਾਤ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਗਰੀਬ ਦਾ ਮਾਤੜ ਦਾ ਫਾਇਦਾ ਹੋ ਜਾਏ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਅੱਜ ਦੇ ਰੇਟ ਬਿਲਕੁਲ ਜਾਇਜ਼ ਕੀਮਤ 'ਚ ਹੀ ਹੋਣਗੇ। ਆਓ ਕਰੀਏ ਗੱਲ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਚੜ੍ਹਦੀ ਕਲਾ, ਵਧੀਆ ਨਜ਼ਾਰੇ, ਬਿਲਕੁਲ ਵਧੀਆ।
ਓਕੇ ਆ, ਵਧੀਆ। ਤੇ ਐਡਰੈਸ?
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ। Mobile number?
ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਠੀਕ ਆ।
ਹਾਂਜੀ
ਤੇ ਸ਼ੁਰੂਆਤ ਕਰੀਏ ਇਹ ਤੋਂ।
ਹਾਂਜੀ, ਇਹ ਤੋਂ ਇੱਕੋ ਹੀ ਆ ਮੱਝ ਤੋਕੜ ਗੱਭਣ, ਬਾਕੀ ਗਾਵਾਂ।
ਇੱਕੋ ਹੀ ਆ ਮੱਝ? ਤੋਕੜ ਕਿੰਨੇ ਚਿਰ ਦੀ ਗੱਭਣ? ਤੋਕੜ ਗੱਭਣ।
ਇਹ ਤਿੰਨਾਂ ਮਹੀਨਿਆਂ ਦੀ ਗੱਭਣ, ਚੌਥਾ ਲੱਗਾ ਜਿਹਨੂੰ।
ਤੇ ਦੁੱਧ ਕਿੰਨਾ ਕੋਲ?
ਇਹ ਦੁਪਹਿਰੇ ਦੋ ਕੁ ਵਜੇ ਲਿਆਂਦੀ, ਦੁੱਧ ਹੋਊਗਾ ਸੱਤ ਕਿਲੋ।
ਪੱਕਾ?
ਹਾਂਜੀ, ਪੱਕਾ ਪੱਕਾ।
ਤੇ ਕਿੰਨੇ ਚਿਰ ਦੀ ਗੱਭਣ ਆ?
ਤਿੰਨਾਂ ਮਹੀਨਿਆਂ ਦੀ, ਚੈੱਕ ਪਾਸ, ਥਾਣ ਓਕੇ ਵਧੀਆ, ਬਿਲਕੁਲ ਪਹਾੜੇ ਤੇ ਠੰਡੀ ਮੱਝ ਆ।
ਚੈੱਕ ਪਾਸ ਆ। ਥਾਣ ਓਕੇ ਆ? ਖੁੱਲ ਕੇ ਤੋਰਾ ਕਰਾਈਏ ਚੈੱਕ। ਬਿਲਕੁਲ ਦੋਵੇਂ ਟਾਈਮ ਹੀ ਪਹਾੜੇ ਤੇ ਮਿਲਦੀ ਆ।
ਦੋਵੇਂ ਟਾਈਮ ਦੋਵੇਂ ਟਾਈਮ। ਹਾਂਜੀ ਹਾਂਜੀ ਪੰਜਾਂ ਮਿੰਟ।
ਹੂੰ ਲਓ ਜੀ, ਤਿੰਨਾਂ ਮਹੀਨੇ ਸੱਜਣੋ ਚੈੱਕ ਪਾਸ ਆ ਤੇ ਸੱਤ ਕਿਲੋ ਦੁੱਧ ਆ। ਤੀਸਰਾ ਸੂਆ ਤੇ ਚੌਥਾ ਲਾਈਏ।
ਹਾਂਜੀ, ਤੀਜਾ ਨਹੀਂ, ਤੀਜੇ ਲਈ ਲੱਗੀ, ਪਤਾ ਨਹੀਂ ਚੌਥਾ ਕੋ ਮੰਨ ਲਿਆ, ਆਪਦੀ ਜੱਜਮੈਂਟ ਲਾ ਲੇ ਕੋਈ।
ਠੀਕ ਹੈ ਜੀ।
ਮੱਝ ਸਾਫ ਸੁਥਰੀ।
ਤੀਸਰਾ ਸੂਆ ਸੂਈ ਆ, ਚੌਥੇ ਸੂਏ ਲਈ ਗਾਂ ਗੱਭ ਆ।
ਹਾਂਜੀ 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 ਹਾਂਜੀ
ਠੀਕ ਆ ਜੀ।
ਮੈਂ ਚੰਗੀ ਸੰਧੂ ਸਾਹਿਬ,
ਮੈਂ ਚੰਗੀ ਆ, ਸੱਤ ਅੱਠ ਕਿਲੋ ਦੁੱਧ ਦੱਸ ਰਹੇ ਨੇ। ਤਿੰਨਾਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ। ਲਿਓ।
ਬਿਲਕੁਲ ਠੰਡੀ ਹੈ, ਕੋਈ ਪਹਾੜੇ ਭੂੜੇ ਦਾ ਵੀ ਜ਼ਿਆਦਾ ਉਹਨੂੰ ਲਾਲਚ ਨਹੀਂ ਵਿਚਾਰੀ ਨੂੰ।
ਹੂੰ ਠੀਕ ਆ।
ਹਾਂਜੀ
ਤੇ ਚੱਪੀ ਜੀ ਆ ਸੱਜ ਸੱਜਣੋ, ਸਿੰਘ ਦੇਖ ਸਕਦੇ ਜੀ। ਠੀਕ ਆ ਜੀ। ਲਓ ਜੀ। ਤੇ ਕਿੰਨੀ ਕੀਮਤ?
ਸੰਧੂ ਸਾਹਿਬ, ਕੀਮਤ ਨਾ ਜ਼ਿਆਦੀ ਆਪਾਂ ਕਰਨੀ ਨਹੀਂ, ਬਸ ਜ਼ਿਆਦੇ ਮੁੱਲ ਨਹੀਂ ਇਹਨੂੰ ਕੀ ਹੈਗਾ ਇਹਨਾਂ ਛੱਡ ਕੇ ਆਰਾਮ ਨਾਲ।
ਅੱਛਾ,
ਇਹ ਕੀ ਇਹਨੂੰ ਯਾਰ ਕੀ ਕਰਦੇ ਹੁੰਦੇ ਜੇ।
ਤਾਂ ਬੰਦ ਹੋਈ ਤੇ ਕੋਈ ਨਹੀਂ ਫਿਰ ਕਿੰਨੇ ਦੀ ਫਿਕਸ ਦੇ ਦੇਣੀ ਆਪਾਂ?
ਬਵੰਜਾ ਹਜ਼ਾਰ ਤੇ।
ਹਾਂ ਤੇ ਨਹੀਂ।
ਹਾਂ ਤੇ
ਠੀਕ ਆ। ਦੂਜੇ ਨੰਬਰ ਤੇ ਵਹਿੜ ਆ ਗਈ ਸੂਈ ਸਵਾਈ, ਪੱਕਾ ਦੁੱਧ ਕਿੰਨਾ ਕੋਲ?
ਹਾਂਜੀ, ਵੈੜ ਸੂਈ ਸਵਾਈ, ਚੌਦਾਂ ਕਿਲੋ।
ਚੌਦਾਂ ਕਿਲੋ ਦੁੱਧ ਪੱਕਾ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਲਓ ਸੱਜਣੋ, ਤੋਰਾ ਕਰਾਈਏ ਚੈੱਕ।
ਇਹ ਸੰਧੂ ਸਾਹਿਬ ਪਿਓਰ ਦੂਜੇ ਸੂਏ ਆ ਜੀ।
ਦੂਸਰਾ ਸੂਆ ਸੂਈ ਆ, ਮੇਲ ਕਾ ਬੱਚਾ ਸੱਜਣੋ ਮਗਰ।
ਹਾਂਜੀ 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 ਹਾਂਜੀ
ਚੌਦਾਂ ਕਿਲੋ ਪੱਕਾ ਦੁੱਧ ਹੋਊਗਾ।
ਪੱਕਾ ਦੁੱਧ ਹੈ ਚੌਦਾਂ ਕਿਲੋ।
ਠੀਕ ਆ,
ਹਾਂਜੀ, ਦੁੱਧ ਵੱਧ ਹੋਊਗਾ, ਕੋਈ ਅੱਧਾ ਲੀਟਰ ਖੰਡ ਲੀਟਰ ਘੱਟ ਹੀ ਦੱਸੀਏ।
ਠੀਕ ਹੈ ਜੀ। ਲਓ ਜੀ, ਚੌਦਾਂ ਕਿਲੋ ਸੱਜਣੋ ਦੁੱਧ ਪੱਕਾ।
ਹਾਂਜੀ ਹਾਂਜੀ
ਠੀਕ ਹੈ ਜੀ।
ਗਾਂ ਚੰਗੀ ਬਰੀਡ ਵਾਲੀ ਆ ਜੀ।
ਹੂੰ, ਲਾਇਓ।
ਹਾਂਜੀ
ਕ੍ਰੋਸ ਅੰਗ ਦੇ ਵਿੱਚ ਸੱਜਣੋ ਪੈ ਗਈ ਤੇ ਦੂਸਰਾ ਸੂਆ ਸੂਈ ਆ, ਚੌਦਾਂ ਕਿਲੋ ਦੁੱਧ ਆ ਗੁਰਪ੍ਰੀਤ ਕਹਿੰਦਾ।
ਹਾਂਜੀ ਹਾਂਜੀ ਹਾਂਜੀ
ਤੇ ਕੋਈ ਮਹੀਨਾ ਕੁ ਹੋ ਗਿਆ, ਉਹ ਵੀਹ ਦਿਨ ਸੂਈ ਨੂੰ ਮਹੀਨਾ ਹੋ ਗਿਆ ਨਾ।
ਹਾਂਜੀ ਮਹੀਨਾ ਵੀਹ ਦਿਨ ਹੋ ਗਿਆ ਵੇ ਕਰਾਸੀ ਨੂੰ।
ਹੂੰ, ਹੈ ਗਿਆ ਇੰਨਾ ਟਾਈਮ ਤੇ ਹੋ ਗਿਆ।
ਹਾਂਜੀ
ਥਣ ਚੰਗ ਚੰਗਾ ਏ, ਮੁੱਠੀ ਵਾਲਾ ਏ, ਮੁੱਠੀ ਦੇ ਬਾਹਰ ਆਊਗਾ ਜੀ।
ਹਾਂਜੀ ਤੇ ਮੁੱਲ ਇਹਦਾ ਆਪਾਂ ਕਰਨਾ ਲਾਏ ਬਈ।
ਹੂੰ, ਬੰਦ ਹੋਈ।
ਹਾਂਜੀ,
ਕਿੰਨੀ ਕੀਮਤ ਹੈ ਬਾਈ ਜੀ?
ਕੀਮਤ ਸੰਧੂ ਸਾਹਿਬ ਉਹ ਨਾ ਕਰੀਏ, ਆਪਾਂ ਸਿੱਧਾ ਹੀ ਕਰੀਏ, ਚਾਲੀ ਹਜ਼ਾਰ ਦੀ ਦੇ ਦਾਂਗੇ ਫਿਕਸ ਹੀ।
ਠੀਕ ਸੀ, ਚੱਲ ਠੀਕ ਆ।
ਹਾਂਜੀ ਹਾਂਜੀ ਹਾਂਜੀ
ਇੱਕ ਆ ਆ ਗਈ ਹਨਾ, ਇਹ ਸੂਈ ਆ,
ਇਹ ਸੂਈ ਆ ਜੀ, ਇਹ ਵੀ ਕੋਈ ਡੇਢ ਕੁ ਮਹੀਨੇ ਦੀ ਸੂਈ, ਥਣ ਥੁਣ ਮੋਟਾ।
ਥਣ ਥੁਣ ਬੜਾ ਮੋਟਾ ਹੈ। ਹੂੰ,
ਇਹਦੇ ਥੱਲੇ ਸੱਤ ਕਿਲੋ ਦੁੱਧ ਸੰਧੂ ਸਾਹਿਬ ਹੋਊਗਾ।
ਕ੍ਰੋਸ ਆ ਗਈ ਹਨਾ, ਦੋਗਲਾ ਗਰਮੀ ਵਾਲੀ ਆ ਗਈ ਸੱਜਣੋ।
ਕਰਾਓ ਸਾਂਗੇ। ਹਾਂਜੀ ਹਾਂਜੀ ਨਿੱਗਰ ਨੁਗਰ ਬੜੀ ਹੈ। ਮੁੱਲ ਸੰਧੂ ਸਾਹਿਬ ਆਪਾਂ ਕੋਈ ਛੋਟ ਛੂਟ ਵਾਲੇ ਹੀ ਆ, ਜ਼ਿਆਦਾ ਨਹੀਂ ਕੋਈ ਹੈਗਾ।
ਠੀਕ ਹੈ, ਠੀਕ ਹੈ,
ਹਾਂ, ਸ਼ਾਮਾਂ ਦਾ ਟਾਈਮ ਆ ਤੇ ਉਹ ਕੰਮ ਕਰੀਏ।
ਠੀਕ ਹੈ।
ਹਾਂਜੀ
ਲਓ ਜੀ ਸੱਜਣੋ, ਥਣ ਥੁਣ ਬੜਾ ਸੋਹਣਾ ਲੱਗਾ ਤੇ।
ਹਾਂਜੀ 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 ਬੱਚਾ ਇਹਦੇ ਨਾਲ ਹੈ ਜੀ ਤੇ ਵਧੀਆ ਮਿਲਦੀ ਹੈ, ਥਣ ਥੁਣ ਚੰਗਾ।
ਅੱਛਾ ਜੀ, ਬੱਚਾ ਆ ਗਿਆ ਸਾਹਮਣਾ।
ਹਾਂਜੀ, ਇਹ ਵੀ ਪਿਓਰ ਦੂਜੀ ਆ। ਆਹ ਬੱਚਾ ਵੱਡਾ।
ਠੀਕ, ਕਿੰਨੇ ਦੀ?
ਇਹ ਵੀਹ ਦੀ ਦੇ ਦਈਏ।
ਹਾਂ ਨਹੀਂ,
ਹਾਂਜੀ ਹਾਂ, ਉੱਨੀ ਦੀ ਦੇ ਦਾਂਗੇ। ਹਾਂ ਦੇਣਾ ਕੋਈ ਗੱਲ ਨਹੀਂ, ਪਰ ਲੱਭਣਾ ਨਹੀਂ ਰੇਟ ਆਪਣੇ ਵਾਲਾ।
ਠੀਕ ਹੈ, ਨਹੀਂ ਲੱਭਣਾ ਅੱਜ ਵਾਲਾ।
ਹਾਂਜੀ, ਇਹ ਮਗਰ ਇਹਦੇ ਵੱਛੀ ਜੇ, ਸਾਢੇ ਕੁ ਅੱਠ ਕਿਲੋ ਦੁੱਧ ਹੋਊਗਾ, ਦੂਜੇ ਸੂਏ ਸ਼ਾਹੀ ਵਾਲਾ ਆ, ਕ੍ਰੋਸ ਅੰਗ ਦੇ ਵਿੱਚ ਆ।
ਤੇ ਵੱਛੀ ਆ ਗਈ, ਕ੍ਰੋਸ ਆ ਗਈ ਹਨਾ। ਚੋਣ ਓਕੇ ਆ, ਠੰਡੀ ਸੀਲ ਆ।
ਬਿਲਕੁਲ ਓਕੇ, ਬਿਲਕੁਲ। ਬੱਚਾ ਛੱਡੋ ਤੇ ਥੱਲੇ ਪਾਓ।
ਠੀਕ ਹੈ ਜੀ।
ਹਾਂਜੀ ਹਾਂਜੀ
ਕਿੰਨਵਾਂ ਸੂਆ ਆ ਗਈ?
ਦੂਜਾ ਜੀ, ਮਗਰ ਵੱਛੀ, ਪੰਦਰਾਂ ਵੀਹ ਵੀਹ ਦਿਨਾਂ ਦਾ ਸੂਆ।
ਠੀਕ ਹੈ। ਲਓ ਜੀ, ਅੱਠ ਕਿਲੋ ਦੁੱਧ ਪੱਕਾ ਤੇ ਸੱਤ ਆ, ਸਾਢੇ ਅੱਠ ਕਿਲੋ ਪੱਕਾ ਦੁੱਧ ਆ ਨਾ।
ਸਾਢੇ ਅੱਠ ਕਿਲੋ। ਨਹੀਂ ਨਹੀਂ, ਸਾਢੇ ਅੱਠ ਕਿਲੋ।
ਲਿਓ ਮੋੜ ਲਿਓ। ਤੋਰਾ ਤਾਰਾ ਚੰਗਾ ਹੈ ਨਾ।
ਹਾਂਜੀ, ਮਗਰ ਵੀ ਵੱਛੀ ਚੰਗੀ ਇਹਦੇ।
ਹਾਂ, ਵੱਛੀ ਆ ਗਈ।
ਹਾਂਜੀ,
ਤੇ ਕਿੰਨੇ ਦੀ?
ਇਹ ਸੰਧੂ ਸਾਹਿਬ ਛੱਬੀ ਹਜ਼ਾਰ ਦੀ, ਪੰਜੀ ਦੀ ਦੇ ਦਾਂਗੇ। ਹਾਂ ਤੇ ਨਾ ਹੀ ਪਰ ਲੱਭਣੀ ਨਹੀਂ ਆ ਕੋਈ।
ਪੱਚੀ।
ਇਹ ਨਾ ਆਖੀ ਜਾਵੇ ਤੇਈ ਦੀ ਦੇਣੀ ਹੋਣੀ ਆ, ਵੀਹ ਦੀ ਹੋਣੀ ਆ, ਇਹ ਨਾ ਕੋਈ ਹਿਸਾਬ ਲਾਵੇ।
ਹੂੰ ਹੂੰ
ਇਹ ਹੋਣੀ ਉਹਨੇ ਦੀ ਜੋ ਮੰਗ ਲਿਆ।
ਤੇ ਇੱਕ ਆ ਗਈ ਸਿੰਗਾਂ ਵਾਲੀ, ਬਿਲਕੁਲ ਤਾਜੀ ਸੂਈ।
ਹਾਂਜੀ, ਸਿੰਘਾਂ ਵਾਲੀ। ਇਹ ਪਹਿਲਣ ਆ ਬਿਲਕੁਲ, ਅਜੇ ਚਾਰ ਪੰਜ ਦਿਨ ਹੋ ਗਏ ਜੀ ਸੂਈ ਨੂੰ।
ਹੂੰ,
ਆਹ ਛੋਟਾ ਬੱਚਾ ਨਾਲ ਤੇ ਬੰਦੀ ਤੰਦੀ ਚੰਗੀ ਆ।
ਹਾਂ,
ਲੇਵਾ ਵੱਡੀਆਂ ਗਾਵਾਂ ਵਾਲਾ ਹੈਗੀ, ਛੋਟੀ ਆ।
ਤੇ ਚੋਣ ਓਕੇ ਆ,
ਚੋਣ ਬਿਲਕੁਲ ਓਕੇ ਆ ਜੀ, ਮੰਗੇ ਤੋਂ ਬਗੈਰ ਹੀ ਚੋਲੋ ਭਾਵੇਂ।
ਸੀਲ ਏਡੀ ਆ।
ਸੀਲ ਆ, ਠੰਡੀ ਆ।
ਹੂੰ,
ਬੱਚਾ ਲਾਓ ਤੇ ਚੋ।
ਲੈ ਆਓ, ਮੋੜ ਲਿਆਓ ਕਰਮ ਵਾਲੀ ਨੂੰ। ਇਹ ਗਿਫਟ ਹੀ ਅਖੀਰਲਾ। ਕਿੰਨੇ ਦਾ?
ਫੇਰ ਲੱਗੇ ਤੇ ਚੌਦਾਂ ਹਜ਼ਾਰ ਦੇ।
ਸਿਰਫ ਇਹ ਭਾਰੀ ਨਹੀਂ ਲੱਭਣਾ, ਨਹੀਂ ਆਉਂਦਾ।
ਹਾਂਜੀ ਹਾਂਜੀ ਇਹ ਭਾਅ ਨਹੀਂ ਕਦੋਂ ਲੱਭਣਾ। ਚੌਦਾਂ ਹਜ਼ਾਰ ਦਾ ਕੀ ਆਉਣਾ ਜੀ?
ਲਓ ਜੀ ਸੱਜਣੋ, ਫਿਕਸ ਰੇਟ ਹੀ ਆ।
ਹਾਂਜੀ, ਫਿਕਸ ਰੇਟ।
ਹਾਂ, ਤੇ ਤਸੱਲੀ ਕਰਕੇ ਪਿੰਡ ਭਾਈ ਕੇ ਲੱਧੂ ਤੋਂ ਲੈ ਜਿਓ।
ਹਾਂਜੀ, ਇੱਕ ਮੋਟਰਸਾਈਕਲ ਰਹਿ ਗਿਆ।
ਠੀਕ ਹੈ ਜੀ। ਲਓ ਜੀ,
ਮੋਟਰਸਾਈਕਲ ਖਾ ਗਏ ਇੱਕ।
ਇਹ ਨੰਬਰ ਸੱਜਣੋ ਭਿੱਖੀ ਵਿੰਡ ਨੰਬਰ ਆ।
ਭਿੱਖੀ ਨੰਬਰ ਆ।
ਹੂੰ
ਹਾਂਜੀ, ਕੋਈ ਇਹਦੇ ਵਿੱਚ ਮੰਨ ਲਓ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਆਪਾਂ ਮੁਲਾਜ਼ਮ ਤੋਂ ਲਿਆ।
ਹਾਂ,
ਇਹ ਸਟicker ਵੀ ਲੱਗਾ ਤੇ ਕੱਲ ਲਿਆ ਆ।
ਹਾਂ,
ਹਾਂਜੀ, ਆਪਣੇ ਪਿੰਡ ਦਾ ਬੰਦਾ ਹੀ, ਅਠਾਸੀ ਨੰਬਰ, ਤੇਈ ਮਾਡਲ ਆ।
ਹੂੰ
ਹਾਂਜੀ, ਤੇ ਅੱਜ ਇਹਨੂੰ ਚਾਰ ਦਿਨ ਹੋ ਗਏ ਆ, ਮਗਰਲਾ ਟਾਇਰ ਪਵਾਇਆ ਤੇ ਨਾਲ ਸਰਵਿਸ ਕਰਾਈ ਆ।
ਹੂੰ ਅੱਛਾ,
ਹਾਂਜੀ, ਹੁਣ ਤੇ ਧੋਣ ਧੂਣ ਵਾਲਾ, ਅੱਜ ਅਸੀਂ ਵਿਆਹ ਗਏ ਤੇ ਉਧਰੋਂ ਪਲਾਨ ਬਣ ਗਿਆ ਕੋਈ ਵੀਡੀਓ ਦਾ ਪਲਾਨ।
ਕਿੰਨੇ ਕੁ ਦਾ ਦੇ ਦੇਣਾ ਆਪਾਂ?
ਹਾਂਜੀ,
ਕਿੰਨੇ ਕੁ ਦਾ?
ਇਹ ਸੱਠ ਹਜ਼ਾਰ ਦਾ ਦੇ ਦਾਂਗੇ ਸੈਲਫ ਸਟਾਰਟ।
ਤੇ ਮਾਡਲ ਕਿਹੜਾ ਦੱਸਿਆ?
ਤੇਈ ਆ ਜੀ।
ਤੇਈ ਮਾਡਲ ਦੋ ਹਜ਼ਾਰ ਪੱਚੀ।
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ ਤੇਈ ਮਾਡਲ।
ਠੀਕ ਹੈ। ਹਾਂ,
ਹਾਂਜੀ, ਤੇ ਨਵਾਂ ਹੀ ਮੋਟਰਸਾਈਕਲ ਆ, ਦੋ ਹਜ਼ਾਰ ਤੇਈ ਦੇ ਭੁਲੇਖਾ ਪੈ ਗਿਆ ਆਪਾਂ ਨੂੰ।
ਨਹੀਂ ਨਹੀਂ, ਤੇਈ ਮਾਡਲ ਦੋ ਹਜ਼ਾਰ ਤੇਈ ਦਾ ਹੈ। ਹਾਂ, ਦੋ ਹਜ਼ਾਰ ਤੇਈ, ਸੌਰੀ, ਪੱਚੀ ਨਹੀਂ, ਦੋ ਹਜ਼ਾਰ ਤੇਈ ਮਾਡਲ ਆ।
ਹਾਂ ਸਰ, ਦੋ ਹਜ਼ਾਰ ਤੇਈ ਮਾਡਲ ਆ, ਬਿਲਕੁਲ ਮੋਟਰਸਾਈਕਲ ਮੰਨ ਲਓ ਇਹਦੇ ਤੇ ਦੋ ਸਾਲ ਜੇ ਕੋਈ ਰੁਪਈਆ ਨਹੀਂ ਲੱਗਦਾ।
ਹਾਂ,
ਬਾਕੀ ਕੋਈ ਮੁੰਡਾ ਖੁੰਡਾ ਸ਼ਕੀਨ ਲੈ ਜੇ, ਉਹਨੇ ਕੋਈ ਹੋਰ ਮੈਨੂੰ ਲਾਈਟਾਂ ਲੂਟਾਂ ਲਾਉਣੀਆਂ ਹੋਣ ਤੇ ਉਹਦੀ ਵੱਖਰੀ ਚੁਆਇਸ ਆ।
ਸੱਠ ਦੀ ਦੇ ਦੇਣਾ।
ਸੱਠ ਤਾਂ ਦੇ ਦੇਣਾ, ਨਵਾਂ ਹੀ ਮੋਟਰਸਾਈਕਲ ਆ ਸੰਧੂ ਸਾਹਿਬ। ਟਾਇਰ ਅਜੇ ਤਿੰਨ ਦਿਨ ਹੋਏ ਜੇ ਪਵਾਏ ਨੂੰ ਤੇ ਸਰਵਿਸ ਵੀ ਕਰਾਈ ਆ, ਤਿੰਨ ਦਿਨ ਹੋਏ ਅਜੇ।
ਠੀਕ ਹੈ। ਲਓ ਜੀ, ਸਰਵਿਸ ਹੋਈ ਤੇ ਟਾਇਰ ਟੂਰ ਸਾਰਾ ਓਕੇ ਆ, ਨਵਾਂ ਹੈ ਸਾਰਾ, ਕਿਤੇ ਲੀਕਿੰਗ ਲੂਕਿੰਗ ਨਹੀਂ ਕਰਦਾ।
ਹਾਂਜੀ ਹਾਂਜੀ ਹਾਂ, ਓਕੇ, ਹਾਂਜੀ, ਬਿਲਕੁਲ ਬਿਲਕੁਲ, ਕੋਈ ਚੱਕਰ ਹੀ ਨਹੀਂ ਜੀ, ਬੈਟਰੀ ਨਵੀਂ।
ਹਾਂ, ਠੀਕ ਹੈ ਜੀ।
ਹਾਂਜੀ।